ਮੈਰੀਟੋਰੀਅਸ ਸਕੂਲਾਂ ਤੇ SOE ਸਕੂਲਾਂ ਦੇ ਲਈ ਜਿਹੜਾ 8ਵੀਂ ਤੇ 10ਵੀਂ ਦੇ ਲਈ ਜਿਹੜਾ ਫਾਰਮ ਓਪਨ ਹੋਏ ਨੇਗੇ, ਯਾਨੀ ਕਿ ਜਿਹੜੇ ਬੱਚੇ 8ਵੀਂ ਚ ਪੜ੍ਹਦੇ ਨੇਗੇ ਉਹ 9ਵੀਂ ਲਈ ਅਪਲਾਈ ਕਰ ਸਕਦੇ ਆ ਤੇ ਜਿਹੜੇ 10ਵੀਂ ਚ ਪੜ੍ਹਦੇ ਉਹ 11ਵੀਂ ਲਈ ਅਪਲਾਈ ਕਰ ਸਕਦੇ ਨੇਗੇ। ਆਓ, ਕਿਸ ਤਰ੍ਹਾਂ ਦੇ ਨਾਲ ਤੁਸੀਂ ਅਪਲਾਈ ਕਰੋਗੇ, ਕਦੋਂ ਡੇਟ ਆ ਗਈ ਤੇ ਲਾਸਟ ਤਰੀਕ ਕੀ ਆ, ਤੁਹਾਡੇ ਨਾਲ ਸਾਰੀ ਗੱਲਬਾਤ ਸਾਂਝੀ ਕਰਦੇ ਹਾਂ। ਜੇਕਰ ਬੱਚੋ ਪਹਿਲੀ ਵਾਰ ਆਏ ਹੋ ਚੈਨਲ ਤੇ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਤੇ ਜੇਕਰ ਕੋਈ ਵੀ ਜਿਹੜੀ ਤੁਹਾਡੀ ਕੁਐਰੀ ਆ ਉਹ ਕਮੈਂਟ ਦੇ ਜ਼ਰੀਏ ਦੱਸੋ ਤਾਂ ਕਿ ਤੁਹਾਡੀਆਂ ਸਮੱਸਿਆਵਾਂ ਨੂੰ ਹੱਲ ਕਰ ਸਕੀਏ ਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਬੱਚਿਆਂ ਤੱਕ ਪਹੁੰਚਾਈਏ ਤਾਂ ਕਿ ਬੱਚੇ ਇਹਨਾਂ ਮੈਰੀਟੋਰੀਅਸ ਸਕੂਲਾਂ ਵਿੱਚ ਪੜ੍ਹ ਕੇ ਉੱਚ ਕੋਟੀ ਦੇ ਅਫਸਰ ਬਣੇ ਨੇਗੇ, ਆਪਣਾ ਦਾਖਲਾ ਪ੍ਰਾਪਤ ਕਰ ਸਕਣ। ਕੁੱਲ 10 ਸਕੂਲ ਨੇ, ਸਾਰੀ ਜਾਣਕਾਰੀ ਤੁਹਾਡੇ ਨਾਲ ਜਿਹੜੀ ਡਿਟੇਲ ਵਾਈਜ਼ ਸਾਂਝੀ ਕਰਿਆ ਕਰਾਂਗੇ, ਸੋ ਤੁਸੀਂ ਜਿਹੜਾ ਨਾਲ ਬਣੇ ਰਹਿਣਾਗਾ ਚੈਨਲ ਦੇ। ਇਸ ਵਿੱਚ ਦੱਸਿਆ ਗਿਆ ਵੀ ਸਕੂਲ ਆਫ ਐਮੀਨੈਂਸ ਤੇ 26-27 ਦੇ ਲਈ ਤੇ 9ਵੀਂ ਤੇ 11ਵੀਂ ਜਮਾਤਾਂ ਵਿੱਚ ਦਾਖਲੇ ਲਈ ਜਿਹੜੀ ਸਾਂਝੀ ਦਾਖਲਾ ਪ੍ਰਵੇਸ਼ ਪ੍ਰੀਖਿਆ ਲਈ ਪ੍ਰੀਖਿਆਰਥੀਆਂ ਦੀ registration ਸੰਬੰਧੀ ਵੀ ਜਿਹੜੇ ਬੱਚਿਆਂ ਨੇ ਜਿਹੜਾ ਫਾਰਮ ਭਰਨਾ, ਤਾਂ ਜਿਹੜੇ ਸਰਕਾਰੀ ਸਕੂਲ ਵਿੱਚ ਪੜ੍ਹਦੇ ਹੋਣ, ਅਰਧ ਸਰਕਾਰੀ ਹੋਣ, ਪ੍ਰਾਈਵੇਟ ਸਕੂਲਾਂ ਵਾਲੇ ਹੋਣ, 8ਵੀਂ ਤੇ 10ਵੀਂ ਕਲਾਸਾਂ ਵਿੱਚ ਪੜ੍ਹਦੇ ਪ੍ਰੀਖਿਆਰਥੀਆਂ ਲਈ ਸਕੂਲ ਆਫ ਐਮੀਨੈਂਸ ਯਾਨੀ ਕਿ SOE ਤੇ ਮੈਰੀਟੋਰੀਅਸ ਸਕੂਲਾਂ ਵਿੱਚ 9ਵੀਂ ਤੇ 11ਵੀਂ ਜਮਾਤਾਂ ਵਿੱਚ ਦਾਖਲੇ ਲਈ ਸਾਂਝੀ ਦਾਖਲਾ ਪ੍ਰਵੇਸ਼ ਪ੍ਰੀਖਿਆ ਮਿਤੀ 1/3/26 ਐਤਵਾਰ ਨੂੰ ਜਿਹੜੀ ਲਈ ਜਾ ਰਹੀ ਹੈ। ਪੇਪਰ ਹੋਣਾ ਜਿਹੜਾ ਬੇਟਾ ਤੁਹਾਡਾ 1 ਮਾਰਚ ਨੂੰ ਹੋਣਾ, ਯਾਨੀ ਕਿ 1 ਮਾਰਚ ਨੂੰ ਹੋਣਾਗਾ। ਇਸ ਦਾਖਲਾ ਪ੍ਰੀਖਿਆ ਲਈ ਪ੍ਰੀਖਿਆਰਥੀਆਂ ਵੱਲੋਂ 3/1/26 ਤੋਂ 20/1/26 ਤੱਕ registration ਕੀਤੀ ਜਾ ਸਕਦੀ ਹੈ, ਜਿਹੜੀ ਅੱਜ ਤੋਂ ਸ਼ੁਰੂ ਹੈ, ਯਾਨੀ ਕਿ 3/1/26 ਤੋਂ। ਲਿੰਕ ਜਿਹੜਾ ਉਹ ਵੀ ਦੱਸਾਂਗੇ ਤੁਹਾਨੂੰ ਕਿਹੜਾ ਗਾ, 20/1/26 ਤੱਕ ਚੱਲਣਾਗਾ, ਯਾਨੀ ਕਿ 17 ਦਿਨ ਦਾ ਸਮਾਂ ਤੁਹਾਡੇ ਕੋਲੇ ਹੈਗਾ ਗਾ। ਸੋ ਦਾਖਲਾ ਲੈਣ ਸੰਬੰਧੀ ਕਰਵਾਈ ਜਾ ਰਹੀ ਪ੍ਰਵੇਸ਼ ਪ੍ਰੀਖਿਆ ਵਿੱਚ ਸ਼ਾਮਲ ਹੋਣ ਲਈ ਪ੍ਰੀਖਿਆਰਥੀਆਂ ਵੱਲੋਂ ਵਿਭਾਗ ਦੀ ਵੈਬਸਾਈਟ ਤੇ, ਕਿਹੜੀ ਵੈਬਸਾਈਟ ਤੇ ਜਾਣਾ ਤੁਸੀਂ? schoolofeminence.pseb.ac.in ਤੇ registration ਕਰਨੀ ਹੋਵੇਗੀ। ਇਸ ਵੈਬਸਾਈਟ ਦਾ ਲਿੰਕ ਸਿੱਖਿਆ ਵਿਭਾਗ ਦੀ ਵੈਬਸਾਈਟ ssapunjab.org ਅਤੇ ਹੋਰ ਕਿਹੜੀ ਸਾਈਟ ਹੈਗੀ ਆ, epunjabschool.gov.in ਅਤੇ ਬੋਰਡ ਦੀ ਵੈਬਸਾਈਟ ਹੈਗੀ ਜਿਹੜੀ pseb.ac.in ਤੇ ਜਾ ਕੇ ਖੋਲ੍ਹਿਆ ਜਾ ਸਕਦਾ ਗਾ। ਸੋ ਅੱਗੇ ਜਿਹੜਾ 4 ਨੰਬਰ ਪੁਆਇੰਟ ਕਹਿ ਰਿਹਾ ਵੀ school of eminence pseb.ac.in website ਤੇ ਨਿਮਨਲਿਖਤ ਵਿਧੀ ਅਨੁਸਾਰ ਜਿਹੜੀ registration ਕੀਤੀ ਜਾ ਸਕਦੀ ਆ, registration ਕਿਸ ਤਰ੍ਹਾਂ ਦੇ ਨਾਲ ਕਰਨੀ ਹੈਗੀ। ਸੋ ਲੜੀ ਨੰਬਰ 3 ਅਨੁਸਾਰ ਵੈਬਸਾਈਟ ਨੂੰ ਖੋਲ੍ਹਿਆ ਜਾਵੇ। ਲੜੀ ਨੰਬਰ 3 ਤੁਸੀਂ ਦੇਖ ਰਹੇ ਹੋ ਵੀ ਕਿਹੜੀਆਂ ਕਿਹੜੀਆਂ ਸਾਈਟ ਖੋਲ੍ਹਣੀਆਂ। schoolofeminence.pseb.ac.in ਖੋਲ੍ਹ ਸਕਦੇ ਹੋ, ਤਾਂ ਜਿਹੜਾ ਇਹ 'ਤੇ registration ਜਿਹੜੀ ਤੁਸੀਂ ਕਰਨੀ ਹੈਗੀ ਜਿਹੜੀ, ਠੀਕ ਹੈ ਜੀ। ਅੱਗੇ ਹੈਗਾ ਫਿਰ ਕੀ ਹੋਏਗਾ, ਤੁਸੀਂ ਜਦੋਂ ਇਸ ਸਾਈਟ ਨੂੰ ਖੋਲ੍ਹੋਗੇ ਬੇਟਾ ਜੀ, ਪ੍ਰੀਖਿਆਰਥੀਆਂ ਵੱਲੋਂ registration ਬਟਨ ਤੇ ਕਲਿੱਕ ਕੀਤਾ ਜਾਵੇ। ਜਿਹੜਾ ਤੁਹਾਨੂੰ registration ਵਾਲਾ ਕਾਲਮ ਮਿਲੇਗਾ ਨਾ, ਉੱਥੇ ਤੁਸੀਂ ਕਲਿੱਕ ਕਰੋਗੇ। ਫਿਰ ਪ੍ਰੀਖਿਆਰਥੀ ਵੱਲੋਂ ਕਲਾਸ ਸਿਲੈਕਟ ਕੀਤੀ ਜਾਵੇ। ਸਿਲੈਕਟ ਕਰੰਟ ਬੋਰਡ, ਮੌਜੂਦਾ ਜਮਾਤ, ਭਾਵ ਤੁਸੀਂ 8ਵੀਂ ਚ ਪੜ੍ਹ ਰਹੇ ਹੋ, 10ਵੀਂ ਚ ਪੜ੍ਹਦੇ ਹੋ, ਜਿਸ ਬੋਰਡ ਅਧੀਨ ਕੀਤੀ ਜਾ ਰਹੀ ਆ, ਉਸ ਦਾ ਸੂਚੀ ਵਿੱਚੋਂ ਉਪਲਬਧ ਨਾਮ ਜਾਂ ਅਦਰ ਬੋਰਡ ਸਿਲੈਕਟ ਕੀਤਾ ਜਾਵੇ। ਉੱਥੇ ਤੁਹਾਨੂੰ ਸੂਚੀ ਆਏਗੀ, ਜਾਂ ਅਦਰ ਬੋਰਡ ਦੇ ਹੋ ਤੁਸੀਂ, ਜਾਂ PSEB board ਹੋਣ ਦੀ ਸੂਰਤ ਵਿੱਚ ਮੌਜੂਦਾ ਜਮਾਤ ਦਾ ਰੋਲ ਨੰਬਰ ਜਾਂ ਸਟੂਡੈਂਟ ID ਭਰ ਕੇ ਫੈਚ ਬਟਨ ਤੇ ਕਲਿੱਕ ਕੀਤਾ ਜਾਵੇ ਤੇ ਪ੍ਰੀਖਿਆਰਥੀ ਦਾ ਡਾਟਾ ਬੋਰਡ ਦੀ ਰਜਿਸਟ੍ਰੇਸ਼ਨ ਅਧੀਨ ਉਪਲਬਧ ਡਾਟੇ ਵਿੱਚੋਂ ਪ੍ਰੀਫਾਈਲਡ ਆ ਜਾਵੇਗਾ। PSEB board ਤੋਂ ਇਲਾਵਾ ਬੋਰਡ ਹੋਣ ਦੀ ਸੂਰਤ ਵਿੱਚ UDISE code ਭਰ ਕੇ ਤੇ ਫੈਚ ਬਟਨ ਕਲਿੱਕ ਕੀਤਾ ਜਾਵੇ ਤੇ ਸਕੂਲ ਦੀ ਜਿਹੜੀ ਪ੍ਰੀਫਾਈਲਡ ਆ ਜਾਵੇਗੀ। ਬਾਕੀ ਰਹਿੰਦੇ ਕਾਲਮ ਜਿਹੜੇ ਪ੍ਰੀਖਿਆਰਥੀਆਂ ਵੱਲੋਂ ਭਰੇ ਜਾਣਗੇ। ਸਾਰੇ ਕਾਲਮ ਭਰਨ ਉਪਰੰਤ ਤੁਸੀਂ ਜਿਹੜਾ ਕੰਸੈਂਟ ਚੈੱਕ ਬਾਕਸ ਤੇ ਜਾ ਕੇ ਚੈੱਕ ਜਿਹੜਾ ਕਰਨਾਗਾ, ਕਲਿੱਕ ਕੀਤਾ ਜਾਵੇ, ਉੱਥੇ ਕਲਿੱਕ ਕਰਨਾਗਾ। ਅੱਗੇ ਦੇਖਦੇ ਹਾਂ ਆਪਾਂ ਬਾਕੀ ਜਿਹੜੇ ਕਾਲਮ ਭਰਨ ਉਪਰੰਤ ਤੁਸੀਂ ਮਾੜੇ ਮੋਟੇ ਕਾਲਮ ਹੋਣਗੇ ਤੁਹਾਡੀ ਜਾਣਕਾਰੀ ਨਾਲ ਸੰਬੰਧਿਤ ਇਸ ਤਰੀਕੇ ਦੀ, ਬਟਨ ਤੇ ਕਲਿੱਕ ਕਰਨਾ। registration ਤੇ ਕਲਿੱਕ ਕਰਨ ਉਪਰੰਤ ਦਰਜ ਮੋਬਾਈਲ ਨੰਬਰ ਤੇ ਈਮੇਲ ਤੇ OTP ਆ ਜਾਵੇਗਾ। ਜਿਹੜਾ ਤੁਸੀਂ ਉੱਥੇ ਮੋਬਾਈਲ ਨੰਬਰ ਭਰੋਗੇ, ਉੱਥੇ OTP ਆਊਗਾ। ਮੋਬਾਈਲ ਤੋਂ ਤੁਸੀਂ ਕੋਲੇ ਰੱਖੋਗੇ ਆਪਦਾ। ਕੈਫੇ ਤੇ ਜਾਓਗੇ ਤਾਂ ਮੋਬਾਈਲ ਨਾਲ ਲੈ ਕੇ ਜਾਇਓ ਤਾਂ ਕਿ ਉੱਥੇ OTP ਆਊਗਾ, ਆਪਣੇ ਮਾਂ-ਬਾਪ ਨੂੰ ਵੀ ਦੱਸ ਦੇਣਾ। ਸੋ ਦਰਜ ਕਰਨ ਉਪਰੰਤ ਸਬਮਿਟ ਕੀਤਾ ਜਾਵੇ। ਸਬਮਿਟ ਕਰਨ ਪ੍ਰੀਖਿਆਰਥੀਆਂ ਨੂੰ ਐਪਲੀਕੇਸ਼ਨ ਨੰਬਰ ਜਾਰੀ ਹੋ ਜਾਵੇਗਾ। ਇਸ ਜਾਣਕਾਰੀ ਨੂੰ ਆਪਣੇ ਕੋਲ ਸੰਭਾਲ ਕੇ ਰੱਖਿਆ ਜਾਵੇ। ਜਿਹੜਾ ਐਪਲੀਕੇਸ਼ਨ ਨੰਬਰ ਹੋਊਗਾ ਨਾ ਤੁਹਾਡਾ ਤੇ ਪਾਸਵਰਡ ਹੋਊਗਾ, ਉਹਨੂੰ ਤੁਸੀਂ ਆਪਦਾ ਭਾਈ ਕੋਲੇ ਰੱਖਣਾ ਸਾਂਭ ਕੇ, ਜਦੋਂ ਇਹਨੂੰ ਤੁਸੀਂ ਖੋਲ੍ਹ ਸਕੋ, ਜਦੋਂ ਵੀ ਤੁਹਾਨੂੰ ਜ਼ਰੂਰਤ ਪਵੇ। ਇਸ ਤੋਂ ਉਪਰੰਤ ਐਪਲੀਕੇਸ਼ਨ ਨੰਬਰ ਤੇ ਜਨਮ ਮਿਤੀ ਨਾਲ ਲੌਗਇਨ ਕੀਤਾ ਜਾਵੇ। ਜਿਹੜਾ ਤੁਸੀਂ ਲੌਗਇਨ ਕਰਨਾ, ਉਹ ਜਨਮ ਮਿਤੀ ਨਾਲ ਕਰ ਲਿਓ। ਲੌਗਇਨ ਕਰਨ ਉਪਰੰਤ ਬਾਕੀ ਰਹਿੰਦੀ ਜਾਣਕਾਰੀ, ਜਿਵੇਂ ਪ੍ਰੀਖਿਆਰਥੀ ਦਾ ਪਤਾ, ਫੋਟੋ ਲੱਗੂ ਉਹਦੀ, ਹਸਤਾਖਰ ਤੁਹਾਡੇ, ਕੈਟਾਗਰੀ ਆਦਿ ਭਰ ਕੇ ਫਾਈਨਲ ਸਬਮਿਟ ਕਰਨਾ ਯਕੀਨੀ ਬਣਾਇਆ ਜਾਵੇ। ਫਾਈਨਲ ਸਬਮਿਟ ਕਰਨ ਤੋਂ ਜਿਹੜਾ ਹੈਗਾ, ਹਾਂਜੀ, ਜਿਹੜਾ ਚੈੱਕ ਜ਼ਰੂਰ ਕਰ ਲਿਆ ਜਾਵੇ ਪਹਿਲਾਂ ਭਰੀ ਗਈ ਜਾਣਕਾਰੀ ਨੂੰ, ਫਿਰ ਤੁਸੀਂ ਫਾਈਨਲ ਸਬਮਿਟ ਕਰੋਗੇ। ਤੇ ਫਿਰ ਜਿਹੜਾ ਫਾਈਨਲ ਸਬਮਿਟ ਨਾ ਕਰਨ ਦੀ ਸੂਰਤ ਵਿੱਚ ਪ੍ਰੀਖਿਆਰਥੀ ਦਾ ਫਾਰਮ ਅਧੂਰਾ ਰਹਿ ਜਾਵੇਗਾ ਤੇ ਪ੍ਰੀਖਿਆਰਥੀ ਨੂੰ ਰੋਲ ਨੰਬਰ ਜਾਰੀ ਨਹੀਂ ਕੀਤਾ ਜਾ ਸਕੇਗਾ ਤੇ ਪ੍ਰੀਖਿਆਰਥੀ ਪ੍ਰੀਖਿਆ ਵਿੱਚ ਬੈਠਣ ਦੇ ਯੋਗ ਨਹੀਂ ਹੋਵੇਗਾ। ਇਸ ਦਾਖਲਾ ਪ੍ਰੀਖਿਆ ਦੀ ਪੂਰੀ ਜਾਣਕਾਰੀ ਬੇਟਾ 5 ਨੰਬਰ ਪੁਆਇੰਟ ਕਹਿ ਰਿਹਾ, ਪੂਰੀ ਜਾਣਕਾਰੀ ਨਾਲ ਨੱਥੀ ਕੀਤੀ ਗਈ ਹੈ। ਸਰਵ ਸਿੱਖਿਆ ਅਭਿਆਨ ਪੰਜਾਬ ਦੀ ਵੈਬਸਾਈਟ ਹੈਗੀ ਹੈਗੀ, ਆਪਾਂ ਪਹਿਲਾਂ ਹੀ ਬੋਲ ਕੇ ਗਏ ਹਾਂ, www.ssapunjab.org ਤੇ ਅਪਲੋਡ ਕੀਤੀ ਗਈ ਹੈਗੀ। ਸੋ ਵੱਧ ਤੋਂ ਵੱਧ ਇਸ ਵੀਡੀਓ ਨੂੰ ਬੇਟਾ ਜੀ ਅੱਗੇ ਸ਼ੇਅਰ ਕਰੋ। ਤੇ ਇਹ ਵੀ ਤੁਹਾਨੂੰ ਦੱਸ ਦਈਏ, ਜਿਹੜਾ ਕਈ ਵਾਰ ਆ ਜਾਂਦਾਗਾ ਆਪਸ਼ਨ ਉੱਥੇ ਹੋਣਗੀਆਂ ਜਿਹੜਾ ਮੈਰੀਟੋਰੀਅਸ ਲਈ, SOE ਲਈ, ਉਹ ਤੁਸੀਂ ਦੇਖ ਕੇ ਭਰਨੀ ਹੈਗੀ ਤੇ ਜਾਂ ਦੋਵਾਂ ਲਈ ਵੀ ਹੋਊਗੀ। ਇਹਦੀ ਜਾਣਕਾਰੀ ਇਕੱਤਰਿਤ ਕਰਨੀ ਆ ਚੰਗੇ ਤਰ੍ਹਾਂ ਦੇ ਨਾਲ, ਠੀਕ ਹੈ। ਸੋ ਮੈਰੀਟੋਰੀਅਸ ਸਕੂਲਾਂ ਦੇ ਲਈ ਜਿਹੜਾ ਬੱਚਿਆਂ ਨੇ ਉਹ ਜਿਹੜੇ ਪ੍ਰਾਈਵੇਟ ਵਾਲੇ ਨੇ, ਉਹਨਾਂ ਲਈ 10% ਸੀਟਾਂ ਹੁੰਦੀਆਂ ਨੇਗੀਆਂ, ਜਿਨ੍ਹਾਂ ਕੋਲ ਜਿਹੜਾ ਕਾਰਡ ਬਣਿਆ ਹੁੰਦਾ ਗਾ, ਨੀਲਾ ਕਾਰਡ ਕਹਿੰਦੇ ਆ ਜਿਹਨੂੰ ਤੁਸੀਂ, ਆਟਾ ਦਾਲ ਵਾਲਾ, ਉਹ ਜਾਂ ਸਮਾਰਟ ਕਾਰਡ ਬਣੇ ਹੁੰਦੇ ਆ, ਉਹ ਹੀ ਅਪਲਾਈ ਕਰ ਸਕਦੇ ਨੇਗੇ। ਤੇ ਬਾਕੀ ਜਿਹੜੇ ਸਰਕਾਰੀ ਸਕੂਲਾਂ ਵਾਲੇ ਬੱਚੇ ਪੜ੍ਹਦੇ ਨੇ, ਉਹਨਾਂ 'ਤੇ ਕੋਈ ਰੋਕਥਾਮ ਨਹੀਂ ਕਿਸੇ ਪ੍ਰਕਾਰ ਦੀ, ਉਹ ਬਸ ਪੜ੍ਹਦੇ ਹੋਣੇ ਚਾਹੀਦੇ 8ਵੀਂ ਦੇ ਵਿੱਚ ਜਾਂ 10ਵੀਂ ਵਿੱਚ ਸਰਕਾਰੀ ਸਕੂਲ ਹੋਣਾ ਚਾਹੀਦਾ ਗਾ। ਬਾਕੀ ਤਾਂ ਜਿਹੜੀਆਂ ਸ਼ਰਤਾਂ ਉਹੀ ਨੇ ਪਹਿਲਾਂ ਵਾਲੀਆਂ ਸਾਰੀਆਂ। ਤੁਹਾਡੇ ਨੰਬਰ ਕਿੰਨੇ ਹੋਣੇ ਚਾਹੀਦੇ ਆ, ਉਹ ਬਾਅਦ ਦੀਆਂ ਗੱਲਾਂ ਨੇ, ਕਿਉਂਕਿ ਹਜੇ ਤੁਸੀਂ ਪੇਪਰ ਦਿਓਗੇ 8ਵੀਂ ਤੇ 10ਵੀਂ ਦੇ, ਹਜੇ ਇੱਕ ਵਾਰੀ ਤੁਸੀਂ ਫਿਲ ਕਰਨਾ ਗਾ ਸਾਰਾ। ਸੋ ਜੇਕਰ ਤੁਹਾਨੂੰ ਕੋਈ ਵੀ ਕਿਸੇ ਪ੍ਰਕਾਰ ਦੀ ਸਮੱਸਿਆ ਆਉਂਦੀ ਆ, ਤੁਸੀਂ ਕਮੈਂਟ ਬਾਕਸ ਦੇ ਵਿੱਚ ਜਾ ਕੇ ਲਿਖ ਦਿਓ ਉੱਥੇ, ਤਾਂ ਕਿ ਆਪਾਂ ਉਸ ਤਰੀਕੇ ਦੀ ਵੀਡੀਓ ਤਿਆਰ ਕਰੀਏ ਤੇ ਅੱਗੇ ਵੱਧ ਤੋਂ ਵੱਧ ਬੱਚਿਆਂ ਨੂੰ ਭੇਜੀਏ ਆਪਾਂ, ਤਾਂ ਕਿ ਉਹਨਾਂ ਨੂੰ ਜਾਣਕਾਰੀ ਇਕੱਤਰਿਤ ਹੋਵੇ ਤੇ ਉਹ ਆਪਣੇ ਫਾਰਮ ਨੂੰ ਚੰਗੇ ਤੇ ਸੁਚੱਜੇ ਤਰੀਕੇ ਦੇ ਨਾਲ ਭਰ ਸਕਣ, ਕਿਸੇ ਪ੍ਰਕਾਰ ਦੀ ਕੋਈ ਸਮੱਸਿਆ ਨਾ ਆਵੇ। ਇਸ ਤੋਂ ਇਲਾਵਾ ਜੋ ਵੀ ਸਿਲੇਬਸ ਹੋਇਆ, ਆਪਾਂ ਸਾਰਾ ਅਪਲੋਡ ਕਰਾਂਗੇ ਪਰਤ ਦਰ ਪਰਤ ਵੀਡੀਓ ਵਿੱਚ, ਕਿੱਥੇ ਕਿੱਥੇ ਨੇ ਮੈਰੀਟੋਰੀਅਸ ਸਕੂਲ, ਕਿਹੜੇ ਕਿਹੜੇ ਜ਼ਿਲ੍ਹਿਆਂ ਵਿੱਚ ਨੇ, ਕਿੰਨੀਆਂ ਕਿੰਨੀਆਂ ਸੀਟਾਂ ਨੇਗੀਆਂ। ਇਸੇ ਤਰ੍ਹਾਂ SOE ਸਕੂਲਾਂ ਬਾਰੇ ਤੁਹਾਨੂੰ ਜਿਹੜੀ ਜਾਣਕਾਰੀ ਪ੍ਰਦਾਨ ਕੀਤੀ ਜਾਊਗੀ। ਸੋ ਚੈਨਲ ਨੂੰ ਜੇਕਰ ਨਹੀਂ ਜੁੜੇ ਤਾਂ ਇਹਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਤੁਹਾਡੇ ਲਈ ਲਾਹੇਵੰਦ ਸਿੱਧ ਹੋਏਗਾ, ਕਿਉਂਕਿ ਤੁਹਾਡੀ ਸੇਵਾ ਲਈ ਸਾਰਾ ਕਾਰਜ ਕੀਤਾ ਜਾ ਰਿਹਾ ਹੈਗਾ। ਬਹੁਤ ਬਹੁਤ ਸ਼ੁਕਰੀਆ। registration ਕਰਾਓ, ਆਪਣਾ ਭਵਿੱਖ ਬਣਾਓ, ਮੈਰੀਟੋਰੀਅਸ ਸਕੂਲਾਂ ਵਿੱਚ ਦਾਖਲਾ ਕਰਾਓ, ਉੱਚ ਕੋਟੀ ਦੇ ਅਫਸਰ ਬਣੋ, ਐਮੀਨੈਂਸ ਸਕੂਲਾਂ ਵਿੱਚ ਜਿਹੜਾ ਦਾਖਲਾ ਕਰਵਾਓ ਤੁਸੀਂ ਆਪਣਾ। ਸ਼ੁਕਰੀਆ, ਮਿਹਰਬਾਨੀ, thank you.